ਧੰਨ ਵਾਹਿਗੁਰੂ ਜੀਓ। ਹੇ ਅਚੁਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ ਗੁਣਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੈ ਸਦਾ ਵਿਵੇਕ। ਹੇ ਅਪਰੰਪਰ ਹਰ ਹਰੇ ਹੈ ਭੀ ਹੋਵਨਹਾਰ। ਹੇ ਸੰਤਾਂ ਕੈ ਸਦਾ ਸੰਗ ਨਿਧਾਰਾਂ ਆਧਾਰ। ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਇ। ਨਾਨਕ ਦੀਜੈ ਨਾਮ ਦਾਨ ਰਾਖੋ ਹੀਐ ਪਰੋਇ। ਨਾਨਕ ਦੀਜੈ ਨਾਮ ਦਾਨ ਰਾਖੋ ਹੀਐ ਪਰੋਇ। ਪਰਮ ਸਨਮਾਨਯੋਗ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਬੜੀ ਇਕਾਗਰਤਾ ਪ੍ਰੇਮ ਸਹਿਤ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਪਾਠ ਅਤੇ ਕੀਰਤਨ ਦੁਆਰਾ ਗੁਰੂ ਉਪਦੇਸ਼ ਨਾਲ ਸਾਂਝ ਬਣਾ ਕੇ ਆਪ ਜੀ ਆਪਣੇ ਜੀਵਨ ਦੀਆਂ ਇਹਨਾਂ ਘੜੀਆਂ ਨੂੰ ਸਫਲਿਆਂ ਤੇ ਸਾਰਥਕ ਕਰ ਰਹੇ ਹੋ। ਆਓ ਗੁਰਮਤਿ ਵਿਚਾਰਾਂ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਬੜੇ ਅਦਬ ਸਹਿਤ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਮੁਬਾਰਕ ਫਤਿਹ ਸਾਂਝੀ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਭਗਤ ਰਵਿਦਾਸ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਗਾਇਨ ਕਰ ਰਹੇ ਸਨ।
ਭਗਤ ਜੀ ਮਹਾਰਾਜ ਦੇ ਜਿਸ ਵੇਲੇ ਆਪਾਂ ਸ਼ਬਦ ਪੜ੍ਹਦੇ ਹਾਂ, ਉਹਨਾਂ ਦੇ ਸ਼ਬਦ ਵਿੱਚ ਆਰੰਭਤਾ ਦੇ ਵਿੱਚ ਇੱਕ ਵਾਕ ਦਰਜ ਹੈ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਂਤੀ। ਜਦੋਂ ਅਸੀਂ ਇਸ ਦੇ ਆਮ ਅਰਥ ਕਰਦੇ ਹਾਂ ਤਾਂ ਜਨਮ ਕੁਭਾਂਤੀ ਜਿਹੜਾ ਵਰਡ ਹੈ, ਇਸ ਸ਼ਬਦ ਨੂੰ ਲੈ ਕੇ ਕਈ ਵਾਰ ਇਸ ਦੇ ਅਰਥ ਕਰ ਦਿੱਤੇ ਜਾਂਦੇ ਹਨ ਕਿ ਭਗਤ ਜੀ ਮਹਾਰਾਜ ਕਹਿੰਦੇ ਨੇ ਵੀ ਮੇਰਾ ਜਨਮ ਅਖੌਤੀ ਪਛੜੀ ਨੀਵੀਂ ਬਰਾਦਰੀ ਵਿੱਚ ਹੋਇਆ, ਇਸ ਕਰਕੇ ਕੁਭਾਂਤਾ ਜਨਮ ਹੈ। ਨਹੀਂ, ਇਸ ਬਾਰੇ ਭਗਤ ਜੀ ਮਹਾਰਾਜ ਨਹੀਂ ਕਹਿ ਰਹੇ। ਵੈਸੇ ਸਾਨੂੰ ਇਹ ਗੱਲ ਬੜੀ ਸਪਸ਼ਟ ਹੋਣੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਰਚੇਤਾ ਮਹਾਂਪੁਰਖ ਦੁਨੀਆ ਦੇ ਇਹਨਾਂ ਬੰਧਨਾਂ ਨੂੰ ਬਿਲਕੁਲ ਵੀ ਪ੍ਰਵਾਨ ਨਹੀਂ ਸਨ ਕਰਦੇ। ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ। ਇਹ ਉਹਨਾਂ ਦਾ ਸਪਸ਼ਟ ਜਿਹਾ ਨਿਰਣੈ ਵੀ ਅਸੀਂ ਪਰਮੇਸ਼ਰ ਦੀ ਜੋਤ ਨੂੰ ਪਹਿਚਾਣਦੇ ਹਾਂ ਜੋ ਸਭ ਜੀਵਾਂ ਦੇ ਵਿੱਚ ਹੈ। ਬਾਕੀ ਸੰਸਾਰ ਦੀ ਭਿੰਨਤਾ ਬਾਰੇ ਉਹਨਾਂ ਦਾ ਨਿਰਣੈ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਵੀ ਮਿੱਟੀ ਇੱਕੋ ਹੈ, ਤੱਤ ਇੱਕੋ ਹਨ, ਨੈਣ ਨਕਸ਼ ਦਾ ਫਰਕ ਹੋ ਸਕਦਾ ਹੈ। ਅਸੀਂ ਕਿਸੇ ਮਨੁੱਖ ਨੂੰ ਜਨਮ ਕਰਕੇ ਨਾ ਉੱਚਾ ਮੰਨਦੇ ਹਾਂ ਨਾ ਨੀਵਾਂ ਮੰਨਦੇ ਹਾਂ। ਜਨਮ ਕਰਕੇ ਹਰ ਮਨੁੱਖ ਬਰਾਬਰ ਹੈ। ਹਾਂ, ਕਰਮ ਕਰਕੇ ਕੋਈ ਬਰਾਬਰ ਨਹੀਂ, ਚੇਤੇ 'ਚ ਰੱਖਣਾ। ਗੁਰਮਤਿ ਨੇ ਜਨਮ ਆਧਾਰਿਤ ਜਿਹੜਾ ਹੈ ਉਹ ਮਨੁੱਖ ਦਾ ਸਟੇਟਸ ਨਹੀਂ ਮੰਨਿਆ, ਉਹਨੂੰ ਮਨੁੱਖ ਨੂੰ ਮਨੁੱਖ ਹੀ ਮੰਨਿਆ। ਮਹਾਰਾਜ ਨੇ ਜਿਹੜੀ ਵੰਡ ਬਾਣੀ 'ਚ ਮੰਨੀ ਹੈ ਉਹ ਜਨਮ ਆਧਾਰਿਤ ਨਹੀਂ, ਕਰਮ ਆਧਾਰਿਤ ਹੈ। ਜਿਹਦਾ ਕਰਮ ਨਖਿੱਧ ਹੈ ਉਹਨੂੰ ਨਖਿੱਧ ਕਿਹਾ ਜਾਏ, ਜਿਹਦਾ ਕਰਮ ਉੱਚਾ ਉਹਨੂੰ ਉੱਚਾ ਕਿਹਾ ਜਾਏ। ਭਗਤ ਰਵਿਦਾਸ ਜੀ ਮਹਾਰਾਜ ਦਾ ਇੱਕ ਵਾਕ ਹੈ, ਉਹ ਕਹਿੰਦੇ ਨੇ, ਸੁਰਸਰੀ ਸਲਲ ਕ੍ਰਿਤ ਬਾਰੁਨੀ ਰੇ, ਸੰਤ ਜਨ ਕਰਤ ਨਹੀਂ ਪਾਨੰ, ਸੁਰਾ ਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨ ਹੋਏ ਆਨੰਦ। ਸੁਰਸਰੀ ਗੰਗਾ ਨੂੰ ਕਹਿੰਦੇ ਨੇ। ਗੰਗਾ ਦੇ ਤੱਟ ਤੇ ਹੀ ਰਹਿੰਦੇ ਸਨ, ਬਨਾਰਸ ਗੰਗਾ ਦੇ ਕੰਢੇ ਤੇ ਵਸਿਆ। ਗੰਗਾ ਦੇ ਪਾਣੀ ਨੂੰ ਪਵਿੱਤਰ ਪਾਪ ਕੱਟਣ ਵਾਲਾ ਫਲ ਦੇ ਦਾਇਕ ਤੀਰਥ ਮੰਨ ਕੇ ਲੋਕ ਇਹਦੇ ਕੰਢੇ ਦੇ ਉੱਤੇ ਜਾਂਦੇ ਨੇ, ਤੀਰਥਾਂ ਦੇ ਇਸ਼ਨਾਨ ਕਰਦੇ ਨੇ। ਸ਼ਿਵ ਦੀਆਂ ਜਟਾਵਾਂ ਚੋਂ ਗੰਗਾ ਵਹਿੰਦੀ ਏ, ਭਗੀਰਥੀ ਇਹਦਾ ਨਾਮ ਰੱਖਿਆ ਗਿਆ। ਇਹ ਉਹਨਾਂ ਦੇ ਪੁਰਾਣਕ ਕਥਾਵਾਂ ਦੇ ਵਿੱਚ ਜ਼ਿਕਰ ਹੈ। ਭਗਤ ਜੀ ਮਹਾਰਾਜ ਨੇ ਉਦਾਹਰਨ ਦਿੱਤੀ, ਕਹਿੰਦੇ ਸੁਰਸਰੀ ਸਲਲ, ਗੰਗਾ ਦੇ ਪਾਣੀ ਨੂੰ ਹੇ ਭਾਈ ਤੁਸੀਂ ਪਵਿੱਤਰ ਮੰਨਦੇ ਹੋ, ਇਸੇ ਹੀ ਪਾਣੀ ਦਾ ਇਸੇ ਹੀ ਪਾਣੀ ਦੀ ਵਰਤੋਂ ਕਰਕੇ ਜੇ ਕੋਈ ਸ਼ਰਾਬ ਬਣਾ ਲਵੇ ਤੇ ਬਾਅਦ ਚ ਤੁਹਾਨੂੰ ਆਫਰ ਕਰੇ, ਸਲਾਹ ਦੇਵੇ ਵੀ ਇਹ ਪੀ ਲਓ, ਤੇ ਜਿਹੜਾ ਬੰਦਾ ਨਸ਼ੇ ਨੂੰ ਨਫ਼ਰਤ ਕਰਦਾ ਜਾਂ ਨਹੀਂ ਪੀਂਦਾ ਉਹ ਆਖੇ ਵੀ ਮੈਂ ਤਾਂ ਸ਼ਰਾਬ ਨਹੀਂ ਪੀਂਦਾ, ਤੇ ਸੁਲਾ ਮਾਰਨ ਵਾਲਾ ਬੰਦਾ ਆਖੇ ਵੀ ਇਹ ਤਾਂ ਗੰਗਾ ਦੇ ਪਾਣੀ ਦੀ ਇਹ ਪਵਿੱਤਰ ਚੀਜ਼ ਹੈ, ਤੈਨੂੰ ਪੀਣੀ ਚਾਹੀਦੀ ਹੈ, ਨਹੀਂ ਤੇ ਬੇਅਦਬੀ ਹੋਏਗੀ, ਇਹ ਤਾਂ ਗੰਗਾ ਦਾ ਪਾਣੀ ਹੈ, ਤੂੰ ਇਹਨੂੰ ਨਾ ਨਹੀਂ ਕਰ ਸਕਦਾ। ਭਗਤ ਜੀ ਮਹਾਰਾਜ ਕਹਿੰਦੇ ਸੁਰਸਰੀ ਸਲਲ ਕ੍ਰਿਤ ਬਾਰੁਨੀ ਰੇ, ਬਾਰੁਨੀ ਸ਼ਰਾਬ ਨੂੰ ਕਹਿੰਦੇ ਨੇ, ਗੰਗਾ ਦੇ ਪਾਣੀ ਦੀ ਸ਼ਰਾਬ ਬਣਾ ਲਈ ਜਾਏ, sant ਜਨ ਕਰਤ ਨਹੀਂ ਪਾਨ। ਨੇਕ ਅਮਲ ਵਾਲਾ ਨਸ਼ੇ ਤੋਂ ਰਹਿਤ ਮਨੁੱਖ ਉਹ ਵੀ ਨਹੀਂ ਪੀਏਗਾ, ਭਾਵੇਂ ਉਹ ਗੰਗਾ ਦੇ ਪਾਣੀ ਦਾ ਹੀ ਕਿਉਂ ਨਾ ਬਣਿਆ ਹੋਵੇ। ਇਹਦਾ ਭਾਵ ਹੈ ਜਿਹੜਾ ਮਨੁੱਖ ਆਪਣੇ ਆਪ ਨੂੰ ਇਹ ਸਮਝਦਾ ਹੈ ਮੈਂ ਉੱਚੀ ਕੁੱਲ ਵਿੱਚ ਹਾਂ, ਉੱਚੇ ਖਾਨਦਾਨ ਵਿੱਚ ਹਾਂ, ਕੁਲੀਨ ਵਰਗ ਵਿੱਚ ਹਾਂ, ਜੇ ਉਹਦਾ ਕਰਮ ਨਖੇਧ ਹੈ ਨਾ ਤੇ ਨੇਕ ਬੰਦਾ ਉਹਨੂੰ ਕਦੇ ਵੀ ਉਹ ਮਾਣ ਨਹੀਂ ਦੇਵੇਗਾ, ਕੇਵਲ ਇਸ ਕਰਕੇ ਵੀ ਇਹਦੀ ਬਰਾਦਰੀ ਉੱਚੀ ਹੈ, ਕੰਮ ਭਾਵੇਂ ਨਖੇਧੀ ਇਹਨੂੰ ਮਾਣ ਦਿਓ। ਕਾਹਦਾ? ਹਜ਼ੂਰ ਕਹਿੰਦੇ ਨਹੀਂ, ਜੇ ਗੰਗਾ ਦੇ ਪਾਣੀ ਦੀ ਬਣੀ ਸ਼ਰਾਬ ਕਬੂਲ ਨਹੀਂ ਤੇ ਉੱਚੀ ਕੁੱਲ ਦਾ ਬੰਦਾ ਕੰਮ ਨਖੇਧ ਕਰੇ ਉਹ ਕਿਵੇਂ ਪ੍ਰਵਾਨ ਹੋ ਸਕਦਾ ਹੈ? ਸੁਰਸਰੀ ਸਲਲ ਕ੍ਰਿਤ ਬਾਰਣੀ ਰੇ, sant ਜਨ ਕਰਤ ਨਹੀਂ ਪਾਨ, ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਾ ਹੋਇਆ ਨੂੰ। ਹੁਣ ਉਹਨਾਂ ਨੇ ਉਦਾਹਰਣ ਦਾ ਦੂਜਾ ਪਹਿਲੂ ਵਰਤਿਆ, ਕਹਿੰਦੇ ਨੇ ਸਮੇਤ ਇਹੋ ਜਿਹੀਆਂ ਚੀਜ਼ਾਂ ਦੇ ਸ਼ਹਿਰਾਂ ਦਾ ਗੰਦਾ ਪਾਣੀ ਕਈ ਵਾਰ ਉਸੇ ਗੰਗਾ ਵਿੱਚ ਆ ਕੇ ਰਲ ਜਾਂਦਾ ਹੈ, ਪਰ ਗੰਗਾ ਨੂੰ ਕੋਈ ਇਸ ਕਰਕੇ ਨਖੇਧ ਨਹੀਂ ਕਿ ਜਿਹੜੇ ਉਹਦੇ ਤੇ ਸ਼ਰਧਾ ਰੱਖਦੇ ਨੇ ਉਹ ਕਹਿੰਦੇ ਨੇ ਸਾਡੇ ਵਾਸਤੇ ਪਵਿੱਤਰ ਹੀ ਹੈ। ਉਹ ਅੱਜ ਵੀ ਸਦੀਆਂ ਤੋਂ ਬਾਅਦ ਵੀ ਮੀਡੀਆ ਰੌਲਾ ਵੀ ਪਾਉਂਦਾ ਹੈ, ਇੰਨੀ ਗੰਦਗੀ ਗੰਗਾ 'ਚ ਰਲ ਗਈ, ਇੰਨੇ ਗੰਦੇ ਨਾਲੇ ਸ਼ਹਿਰਾਂ ਦਾ ਪਾਣੀ ਰੋੜ ਕੇ ਗੰਗਾ 'ਚ ਵਹਾ ਕੇ ਲੈ ਜਾਂਦੇ ਨੇ, ਪਰ ਜਿਹੜੇ ਉਹਨੂੰ ਪਵਿੱਤਰ ਮੰਨਦੇ ਨੇ ਅੱਜ ਵੀ ਮੰਨਦੇ ਨੇ, ਜਿਹੜੇ ਉਹਦੇ 'ਚ ਨਹਾਉਣ ਜਾਂਦੇ ਨੇ ਅੱਜ ਵੀ ਜਾਂਦੇ ਨੇ, ਤਰਪਣ ਕਰਨ ਜਾਂਦੇ ਨੇ ਅੱਜ ਵੀ ਜਾਂਦੇ ਨੇ। ਕਹਿਣ ਤੋਂ ਭਾਵ ਜਿਨ੍ਹਾਂ ਨੇ ਉਸ ਨੂੰ ਪਵਿੱਤਰ ਮੰਨਿਆ ਉਹਦੀ ਹਸਤੀ ਕਰਕੇ ਉਹ ਅੱਜ ਵੀ ਉਹਨੂੰ ਮੰਨਦੇ। ਭਗਤ ਜੀ ਉਹਨਾਂ ਦੀ ਉਦਾਹਰਣ ਹੀ ਉਹਨਾਂ ਨੂੰ ਦਿੰਦੇ ਨੇ, ਕਿਉਂਕਿ ਭਗਤ ਜੀ ਮਹਾਰਾਜ ਦੀ ਬਰਾਦਰੀ ਤੇ ਕਟਾਕਸ਼ ਕਰਨ ਵਾਲੇ ਲੋਕ ਵੀ ਉਹੀ ਨੇ ਜਿਹੜੇ ਗੰਗਾ ਨੂੰ ਪਵਿੱਤਰ ਮੰਨਣ ਵਾਲੇ ਨੇ। ਪਹਿਲੀ ਉਦਾਹਰਣ ਉਹਨਾਂ ਨੂੰ ਇਹ ਦਿੱਤੀ। ਦੂਜੀ ਉਦਾਹਰਣ ਦਿੱਤੀ, ਸੁਰਾ ਪਵਿੱਤਰ ਨਾ ਤਵਰ ਜਲ ਰੇ, ਸੁਰਸਰੀ ਮਿਲਤ ਨਾ ਹੋਇਆ ਨਾ। ਜਿਵੇਂ ਹੋਰ ਪਵਿੱਤਰ ਅਤੇ ਨਖਿੱਧ ਮੈਲਾ ਪਾਣੀ ਗੰਗਾ 'ਚ ਰਲ ਜਾਂਦਾ, ਤੁਸੀਂ ਫਿਰ ਵੀ ਗੰਗਾ ਨੂੰ ਮੈਲੀ ਨਹੀਂ ਮੰਨਦੇ। ਇਸੇ ਤਰ੍ਹਾਂ ਭਾਈ ਜਿਨ੍ਹਾਂ ਨੂੰ ਤੁਸੀਂ ਨਖਿੱਧ ਕਹਿੰਦੇ ਹੋ, ਨੀਵੇਂ ਕਹਿੰਦੇ ਹੋ, ਮਾੜੇ ਕਹਿੰਦੇ ਹੋ, ਜਿਨ੍ਹਾਂ ਨੂੰ ਜਨਮ ਆਧਾਰਿਤ ਵੰਡ ਕੇ ਤੇ ਨਿੱਕੇ ਖਾਨੇ 'ਚ ਵੰਡ ਦਿੰਦੇ ਹੋ, ਜੇ ਉਹਨਾਂ ਦਾ ਕਰਮ ਉੱਚਾ ਹੋ ਜਾਏ ਤੇ ਤੁਹਾਨੂੰ ਤਸਲੀਮ ਕਰਨਾ ਚਾਹੀਦਾ, ਪ੍ਰਵਾਨ ਕਰਨਾ ਚਾਹੀਦਾ ਵੀ ਇਹ ਮਨੁੱਖ ਮੇਰੇ ਤੋਂ ਬਿਹਤਰ ਹੈ। ਉਹਦੀ ਉਹਦੀ ਬਰਾਦਰੀ ਕਿਉਂ ਪਛਾਣਦੇ ਹੋ? ਫਿਰ ਉਹਦੇ ਪਿਛੋਕੜ ਵੱਲ ਝਾਤ ਕਿਉਂ ਮਾਰਦੇ ਹੋ? ਜੇ ਮੈਲਾ ਪਾਣੀ ਗੰਗਾ 'ਚ ਰਲ ਜਾਏ ਤੇ ਉਹ ਫਿਰ ਵੀ ਪਵਿੱਤਰ ਹੈ। ਤੇ ਜਿਹਨੂੰ ਤੁਸੀਂ ਜਮਾਂਦਰੂ ਨੀਵਾਂ ਮੰਨਦੇ ਹੋ, ਜੇ ਉਹ ਕਰਮ ਉੱਚਾ ਕਰੇ ਤੇ ਫਿਰ ਉਹਦੇ ਕਰਮ ਕਰਕੇ ਉਹਨੂੰ ਵੀ ਪ੍ਰਵਾਨ ਕਰੋ। ਫਿਰ ਅਗਲੇ ਬੰਦ ਵਿੱਚ ਕਿਹਾ, ਤਰ ਤਾਰ ਪਵਿੱਤਰ ਕਰ ਮਾਨੀਆ ਰੇ, ਜੈਸੇ ਕਾਗਰਾ ਕਰਤ ਵਿਚਾਰਨ। ਤਾੜੀ ਦਾ ਇੱਕ ਰੁੱਖ ਹੁੰਦਾ ਜਿਹਦੇ ਚੋਂ ਚਿੱਟਾ ਲਿਕੁਇਡ ਨਿਕਲਦਾ ਹੈ, ਉਹ ਨਸ਼ੇ ਪੀਣ ਵਾਸਤੇ ਵਰਤਿਆ ਜਾਂਦਾ ਹੈ। ਤਾੜੀ ਦੇ ਰੁੱਖ ਦਾ, ਤਾੜੀ ਦਾ ਨਸ਼ਾ, ਉਹਨੂੰ ਪੀ ਕੇ ਕਈ ਧੁੱਤ ਹੋਏ ਰਹਿੰਦੇ ਨੇ।
ਆਮ ਮਨੁੱਖ ਨੂੰ ਅਪਵਿੱਤਰ ਮੰਨਦਾ ਵੀ ਨਹੀਂ ਇਹ ਪੀਣਾ ਨਹੀਂ, ਇਹ ਸਿਹਤ ਲਈ ਹਾਨੀਕਾਰਕ ਹੈ, ਨਸ਼ਾ ਹੈ, ਇਸ ਤੋਂ ਦੂਰ ਰਹਿਣਾ। ਭਗਤ ਜੀ ਕਹਿੰਦੇ ਨੇ ਉਹਦੀ ਇਸ ਤਰ੍ਹਾਂ ਵਰਤੋਂ ਕੀਤੀ ਆ, ਉਹ ਨਸ਼ੇੜੀ ਬਣਾਉਂਦਾ ਮਨੁੱਖ ਨੂੰ। ਪਰ ਦਾਨੇ ਮਨੁੱਖ ਉਸੇ ਲਿਕੁਇਡ ਦਾ ਕਾਗਜ਼ ਬਣਾ ਲੈਂਦੇ ਨੇ, ਉਸੇ ਲਿਕੁਇਡ ਦਾ ਕਾਗਜ਼ ਬਣਾ ਕੇ ਕਹਿੰਦੇ ਨੇ ਭਗਤ ਭਗੌਤੀਏ ਭਗੌਤ ਲਿਖੀਏ ਤੇ ਉਪਰੇ ਪੂਜੀਏ ਕਰ ਨਮਸਕਾਰ। ਉਹ ਕਾਗਜ਼ ਚਲਾ ਗਿਆ ਇੱਕ ਧਾਰਮਿਕ ਹਸਤੀ ਦੇ ਕੋਲ, ਉਹਨੇ ਇੱਕ ਧਰਮ ਗ੍ਰੰਥ ਦੇ ਸ਼ਲੋਕ ਉਹਦੇ ਤੇ ਲਿਖ ਦਿੱਤੇ ਤੇ ਲੋਕ ਉਹਨੂੰ ਮੱਥੇ ਨਾਲ ਲਾ ਰਹੇ ਨੇ। ਜਿਹੜਾ ਨਸ਼ਾ ਸਿੱਧਾ ਪੀਣ ਦੇ ਨਾਲ ਮਨੁੱਖ ਨੂੰ ਅਮਲੀ ਕਰ ਦਿੰਦਾ ਹੈ, ਉਸੇ ਹੀ ਲਿਕੁਇਡ ਦਾ, ਤਰਲ ਪਦਾਰਥ ਦਾ ਬਣਿਆ ਹੋਇਆ ਕਾਗਜ਼, ਉਹਦੇ ਉੱਤੇ ਲਿਖੇ ਹੋਏ ਰੱਬੀ ਸਿਫਤ ਸਲਾਹ ਦੇ ਬੋਲ, ਧਰਮ ਗ੍ਰੰਥ ਦੇ ਸ਼ਲੋਕ, ਉਹੀ ਕਾਗਜ਼ ਪੂਜਣਯੋਗ ਹੋ ਜਾਂਦਾ ਹੈ ਕਿਉਂਕਿ ਉਹਦੇ ਉੱਤੇ ਸਿਫਤ ਲਿਖੀ ਹੋਈ ਹੈ, ਉਹਦੇ ਉੱਤੇ ਪਰਮੇਸ਼ਰ ਦਾ ਨਾਮ ਲਿਖਿਆ ਹੋਇਆ ਹੈ, ਉਹਦੇ ਉੱਤੇ ਧਰਮ ਗ੍ਰੰਥ ਦਾ ਉਤਾਰਾ ਕੀਤਾ ਗਿਆ, ਉਹੀ ਕਾਗਜ਼ ਪੂਜਣਯੋਗ ਹੋ ਗਿਆ। ਜਿਹੜੇ ਕਾਗਜ਼ ਨੂੰ ਕੱਲ੍ਹ ਬੰਦਾ ਜਿਸ ਲਿਕੁਇਡ ਨੂੰ ਨਫ਼ਰਤ ਕਰ ਰਿਹਾ ਸੀ, ਜਦੋਂ ਉਹਦਾ ਰੂਪ ਬਦਲ ਗਿਆ ਤੇ ਉਹ ਸਤਿਕਾਰ ਦਾ ਪਾਤਰ ਹੋ ਗਿਆ। ਇਹਦਾ ਮਤਲਬ ਹੈ ਜਦੋਂ ਉਹਦੀ ਕੁਵਰਤੋਂ ਹੁੰਦੀ ਏ ਤੇ ਉਹ ਮਾੜਾ ਸਾਬਤ ਹੋ ਜਾਂਦਾ ਹੈ, ਜਦੋਂ ਉਹਦੀ ਸਵਰਤੋਂ ਹੁੰਦੀ ਏ, ਚੰਗੀ ਵਰਤੋਂ, ਤੇ ਉਹੀ ਉੱਤਮ ਸਾਬਤ ਹੋ ਜਾਂਦਾ ਹੈ। ਭਗਤ ਜੀ ਮਹਾਰਾਜ ਕਹਿੰਦੇ ਫਿਰ ਮਨੁੱਖ ਤੇ ਗੱਲ ਕਿਉਂ ਨਹੀਂ ਢੁਕਦੀ? ਮਨੁੱਖ ਜੇ ਆਪਣੇ ਜੀਵਨ ਵਿੱਚ ਆਪਣੇ ਜੀਵਨ ਦੀ ਕੁਵਰਤੋਂ ਕਰਦਾ ਹੈ ਤੇ ਫਿਰ ਉਹਨੂੰ ਨਖਿੱਧ ਮੰਨਣਾ ਚਾਹੀਦਾ ਹੈ। ਜੇ ਉਹ ਜੀਵਨ ਦੇ ਸਾਹਾਂ ਦੀ ਸਵਰਤੋਂ ਕਰਦਾ ਹੈ ਤੇ ਉਹਨੂੰ ਉੱਤਮ ਮੰਨਣਾ ਚਾਹੀਦਾ ਹੈ। ਆਪਾਂ ਤੇ ਰੋਜ਼ ਇਹ ਵਾਕ ਮਹਾਰਾਜ ਦਾ ਪੜ੍ਹਦੇ ਹਾਂ, ਖਸਮ ਵਿਸਾਰੈ ਤੇ ਕਮਜ਼ਾਤ। ਨਖਿੱਧ ਲੋਕ ਕੌਣ ਨੇ ਮਹਾਰਾਜ ਕਹਿੰਦੇ ਜਿਹੜੇ ਸੱਚ ਪਰਮੇਸ਼ਰ ਦਾ ਭੈ ਭੁੱਲ ਜਾਣ, ਰੱਬ ਨੂੰ ਵਿਸਾਰ ਦੇਣ ਜਿਹੜੇ, ਉਹ ਕਮਜ਼ਾਤ ਨੀਵੇਂ ਨੇ। ਨਾਨਕ ਨਾਮੈ ਬਾਝ ਸਨਾਤ, ਸਨਾਤ ਵੀ ਨੀਚ ਨੂੰ ਕਹਿੰਦੇ ਨੇ। ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਵੀ ਲੇਖੈ ਲਾਏ ਵੇ ਲਾਲੋ। ਮਹਾਰਾਜ ਕਹਿੰਦੇ ਖਸਮ ਵਿਸਾਰੈ ਤੇ ਕਮਜ਼ਾਤ, ਨਾਨਕ ਨਾਮੈ ਬਾਝ ਸਨਾਤ। ਜਿਹੜੇ ਪਰਮੇਸ਼ਰ ਦੇ ਨਾਮ ਤੋਂ ਬਾਝੋਂ ਫਿਰਦੇ ਨੇ, ਭਾਵ ਜਿਹੜੇ ਰੱਬ ਦੇ ਭੈ, ਰੱਬ ਦੇ ਅਦਬ, ਰੱਬ ਦੇ ਹੁਕਮ, ਵਾਹਿਗੁਰੂ ਦੀ ਸਿਫਤ ਸਲਾਹ ਨਾਲ ਜੁੜੇ ਹੋਏ ਨਹੀਂ, ਉਹ ਫਿਰ ਨਖਿੱਧ ਕਰਮਾਂ ਦੇ ਹਵਾਲੇ ਹੋ ਜਾਂਦੇ ਨੇ। ਤੇ ਨਖਿੱਧ ਕਰਮ ਕਰਨਗੇ ਤੇ ਨਖਿੱਧ ਹੋ ਜਾਣਗੇ, ਨੀਵੇਂ ਹੋ ਜਾਣਗੇ। ਭਗਤ ਜੀ ਮਹਾਰਾਜ ਬਾਬਾ ਕਬੀਰ ਸਾਹਿਬ ਨੇ ਇੱਥੋਂ ਤੱਕ ਕਿਹਾ, ਕਬੀਰ ਮੇਰੀ ਜ਼ਾਤ ਕੋ ਸਭ ਕੋ ਹਸਨਿਹਾਰ ਬਲਿਹਾਰੀ। ਮੈਂ ਕਈ ਵਾਰ ਬਿਨੈ ਕੀਤੀ ਏ, ਦੁਨੀਆ ਦੇ ਅੰਦਰ ਦੋ ਤਰ੍ਹਾਂ ਦੇ ਹਥਿਆਰ ਸਭ ਤੋਂ ਵੱਧ ਵਰਤੇ ਜਾਂਦੇ ਨੇ। ਇੱਕ ਤਾਂ ਹੁੰਦਾ ਸਿੱਧਾ ਹਥਿਆਰ ਜਿਹੜਾ ਫਿਜ਼ੀਕਲੀ ਕਿਸੇ ਦਾ ਨੁਕਸਾਨ ਕਰਦਾ ਹੈ, ਉਹ ਤਾਂ ਹੁਣ ਪਰਮਾਣੂ ਬੰਬਾਂ ਤੱਕ ਗੱਲ ਜਾ ਪਹੁੰਚੀ। ਦੂਜਾ ਹਥਿਆਰ ਪਹਿਲੇ ਹਥਿਆਰ ਨਾਲੋਂ ਵੀ ਬੜਾ ਮਾਰੂ ਸਾਬਤ ਹੁੰਦਾ ਹੈ, ਉਹ ਤੁਹਾਨੂੰ ਫਿਜ਼ੀਕਲੀ ਨਹੀਂ ਖਤਮ ਕਰਦਾ, ਤੁਹਾਡੀ ਸੁਰਤ ਮਾਰਦਾ, ਤੁਹਾਨੂੰ ਮੈਂਟਲੀ ਖਤਮ ਕਰਦਾ ਹੈ, ਤੁਹਾਡੀ ਅਪਰੋਚ ਮੁਕਾ ਦਿੰਦਾ ਹੈ, ਜੀਵਨ ਦਾ ਰਸ ਤਬਾਹ ਕਰਦਾ। ਉਹ ਕੀ ਹੈ? ਪ੍ਰਾਪੋਗੰਡਾ।
ਉਹਨੂੰ ਆਪਾਂ ਕਹਿੰਦੇ ਹਾਂ ਵੀ ਕਿਸੇ ਚੀਜ਼ ਦੇ ਪ੍ਰਤੀ ਸਾਡੇ ਅੰਦਰ ਹੀਣ ਭਾਵਨਾ ਪੈਦਾ ਹੋ, ਉਹਨੂੰ ਉਰਦੂ ਵਾਲੇ ਕਹਿੰਦੇ ਅਹਿਸਾਸ ਏ ਕਮਤਰੀ, ਨੀਵਾਂ, ਤੁਹਾਡੇ ਅਹਿਸਾਸ ਥੱਲੇ ਖਿੱਚ ਲੈਣੇ, ਤੁਹਾਡੀ ਫੀਲਿੰਗ ਜਿਹੜੀ ਉਹ ਬੈਡ ਕਰ ਦੇਣੀ। ਕਿਉਂ ਜਿਵੇਂ ਕਿਸੇ ਬੰਦੇ ਨੂੰ ਆਪਾਂ ਇਹ ਡੋਜ਼ ਦੇਈ ਜਾਈਏ, ਦੇਈ ਜਾਈਏ ਵੀ ਤੇਰੀ ਬੋਲੀ ਚੰਗੀ ਨਹੀਂ, ਪਛੜੀ ਬੋਲੀ ਹੈ, ਤੇ ਉਹ ਮੰਨ ਲਵੇ ਵੀ ਮੇਰੀ ਬੋਲੀ ਪਛੜੀ ਬੋਲੀ ਹੈ, ਚਾਹ ਕੇ ਵੀ ਉਸ ਬੰਦੇ ਦਾ ਪ੍ਰੇਮ ਆਪਣੀ ਬੋਲੀ ਨਾਲ ਨਹੀਂ ਬਣ ਸਕਦਾ। ਉਹਦੇ ਅੰਦਰ ਇੱਕ ਨਫ਼ਰਤ ਪੈਦਾ ਹੋ ਜਾਣੀ ਵੀ ਮੈਂ ਪਛੜੀ ਬੋਲੀ ਦੇ ਨਾਲ ਜੁੜਿਆ ਹੋਇਆ ਬੰਦਾ ਹਾਂ। ਉਹ ਜਿਹੜੀ ਹੀਣ ਭਾਵਨਾ, ਜਿਹੜਾ ਡਿਪਰੈਸ਼ਨ ਉਹਦੇ ਅੰਦਰ ਪੈਦਾ ਹੋ ਜਾਣਾ, ਉਹਦੇ ਅਹਿਸਾਸ ਵਿੱਚ, ਉਹਦੀ ਫੀਲਿੰਗ ਵਿੱਚ, ਉਹਦਾ ਇਲਾਜ ਕਰਨਾ ਬੜਾ ਔਖਾ ਹੋ ਜਾਂਦਾ। ਕਿਸੇ ਬੰਦੇ ਨੂੰ ਇਹ ਦੱਸ ਦਿੱਤਾ ਜਾਏ ਵੀ ਤੇਰੀਆਂ ਜਿਹੜੀਆਂ ਰਸਮਾਂ ਰੀਤਾਂ ਤੂੰ ਨਿਭਾਉਣਾ ਹੈ ਆਪਣੇ ਕਲਚਰ ਦੀਆਂ, ਇਹ ਨਖਿੱਧ ਨੇ ਦੂਜਿਆਂ ਨਾਲੋਂ, ਉਹ ਫਿਰ ਚੰਗੀਆਂ ਲੱਭਣ ਤੁਰੇਗਾ, ਕਨਵਰਟਡ ਹੋਏਗਾ। ਉਹਨੂੰ ਇਹ ਦੱਸਿਆ ਜਾਏ ਵੀ ਤੇਰਾ ਪਹਿਰਾਵਾ ਬੜਾ ਘਟੀਆ ਹੈ, ਇਹ ਸੁਸਾਇਟੀ 'ਚ ਨਹੀਂ ਚੱਲ ਸਕਦਾ, ਤੇਰਾ ਧਰਮ ਨਹੀਂ ਸਹੀ, ਤੇਰੇ ਧਰਮ ਨਾਲੋਂ ਦੂਜਾ ਧਰਮ ਜ਼ਿਆਦਾ ਉੱਤਮ ਹੈ, ਤੇਰੇ ਸਰੂਪ ਨਾਲੋਂ, ਤੇਰੀ ਆਇਡੈਂਟੀਟੀ ਨਾਲੋਂ ਦੂਜੇ ਦੀ ਆਇਡੈਂਟੀਟੀ ਜ਼ਿਆਦਾ ਵਧੀਆ, ਪ੍ਰਭਾਵਸ਼ਾਲੀ ਹੈ। ਯਾਨੀ ਉਹਨੂੰ ਆਪਣੇ ਆਪ ਬਾਰੇ ਜਦੋਂ ਹੀਣ ਭਾਵਨਾ ਪੈਦਾ ਕਰ ਦਿਓਗੇ, ਜਿਹੜੀਆਂ ਚੀਜ਼ਾਂ ਨਾਲ ਜੁੜਿਆ, ਜਿਹੜੀਆਂ ਚੀਜ਼ਾਂ ਕਰਕੇ ਉਹਨੇ ਗਰੋ ਕਰਨਾ, ਅੱਗੇ ਵਧਣਾ, ਮਾਣ ਨਾਲ ਦੁਨੀਆ 'ਚ ਜੀਣਾ, ਜਿੱਥੇ ਉਹਦਾ ਪਿਛੋਕੜ ਹੈ, ਜਿੱਥੇ ਉਹਦਾ ਇਤਿਹਾਸ ਬੈਠਾ ਹੈ, ਜਿੱਥੇ ਉਹਦੇ ਪੁਰਖਿਆਂ ਨੇ ਕੁਰਬਾਨੀ ਕੀਤੀ ਹੈ ਜਿਹੜੀ ਚੀਜ਼ ਲਈ, ਜਦੋਂ ਤੁਸੀਂ ਉਹਦੀ ਪਛਾਣ ਬਾਰੇ, ਉਹਦੀ ਵਿਰਾਸਤ ਬਾਰੇ ਉਹਦੇ ਅੰਦਰ ਸੰਸਾ ਪੈਦਾ ਕਰ ਦਿਓਗੇ ਨਾ, ਸ਼ੱਕ ਪੈਦਾ ਕਰ ਦਿਓਗੇ, ਉਹਦੀ ਫੀਲਿੰਗ ਨੂੰ ਨੀਵਾਂ ਲੈ ਜਾਓਗੇ, ਉਹਦੇ ਅਹਿਸਾਸ ਥੱਲੇ ਖਿੱਚ ਲਓਗੇ, ਇਹ ਮਾਰੂ ਹਥਿਆਰ ਦੁਨੀਆ ਦੇ ਅੰਦਰ ਸਭ ਤੋਂ ਵੱਧ ਕਾਰਗਰ ਸਾਬਤ ਹੁੰਦਾ ਹੈ। ਬਾਹਰ ਦੇ ਹਥਿਆਰਾਂ ਦਾ ਰੌਲਾ ਪੈ ਜਾਂਦਾ ਵੀ ਫਲਾਂ ਨੇ ਧੱਕਾ ਕੀਤਾ, ਜ਼ੁਲਮ ਕੀਤਾ। ਇਹ ਸਲੋ ਪੋਇਜ਼ਨ ਹੈ, ਹੌਲੀ ਹੌਲੀ ਦਿੱਤਾ ਜਾਣ ਵਾਲਾ ਜ਼ਹਿਰ, ਜਿਹਦਾ ਸਾਨੂੰ ਪਤਾ ਨਹੀਂ ਲੱਗਦਾ, ਪਰ ਅਸੀਂ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹਾ ਥੋੜ੍ਹਾ ਕਰਕੇ ਗ੍ਰਹਿਣ ਕਰ ਲੈਂਦੇ ਹਾਂ, ਉਹਨੂੰ ਆਪਣੇ ਅੰਦਰ ਸੁੱਟਦੇ ਰਹਿੰਦੇ ਹਾਂ, ਔਰ ਇਹ ਅਸੀਂ ਆਪਣੇ ਹੱਥੀਂ ਲੈਂਦੇ ਹਾਂ। ਇਹ ਜ਼ਹਿਰ ਸਾਨੂੰ ਦੇਣ ਵਾਲਾ ਤਾਂ ਦਿੰਦਾ, ਪਰ ਸਾਨੂੰ ਪਤਾ ਨਹੀਂ ਲੱਗਦਾ, ਅਸੀਂ ਇਹਨੂੰ ਵਿਆਜ ਵੀ ਲੈਂਦੇ ਹਾਂ ਕਈ ਵਾਰ। ਮੈਂ ਅੱਜ ਹੀ ਇੱਕ ਬੇਨਤੀ ਕਰ ਰਿਹਾ ਸੀ, ਉਹਨੂੰ ਮੈਂ ਉਹ ਉਦਾਹਰਣ ਮੈਂ ਨਾਲ ਹੀ ਸਾਂਝੀ ਕਰ ਲਵਾਂ। ਤੁਸੀਂ ਮੀਡੀਆ ਨੂੰ ਵੇਖਦੇ ਹੋ, ਅੱਜ ਕੱਲ੍ਹ ਹਰ ਬੰਦੇ ਦੇ ਹੱਥ ਵਿੱਚ ਮੋਬਾਈਲ ਫੋਨ ਹੈ ਤੇ ਮੋਬਾਈਲ ਫੋਨ ਦੇ ਉੱਤੇ ਬਹੁਤ ਸਾਰੇ ਉਹਦੇ ਕੋਲ ਵੇਖਣ ਵਾਸਤੇ ਚੈਨਲ ਨੇ, ਪੜ੍ਹਨ ਵਾਸਤੇ, ਸੁਣਨ ਵਾਸਤੇ ਨਿਊਜ਼ ਹੈ, ਸਾਰਾ ਕੁਝ ਹੈ। ਅਸੀਂ ਜਿੰਨੇ ਇੱਥੇ ਬੈਠੇ ਹਾਂ, ਜਰਾ ਕੁ ਆਪਣੇ ਦਿਲਾਂ 'ਚ ਝਾਤ ਮਾਰ ਕੇ ਵੇਖਿਓ, ਦੁਨੀਆ ਦਾ ਕਿਹੜਾ ਕੋਨਾ ਜਿੱਥੇ ਸਮੱਸਿਆ ਨਹੀਂ?
ਜਿੱਥੇ ਬੁਰਾਈ ਨਹੀਂ, ਜਿੱਥੇ ਬੁਰੇ ਬਣਨ ਦੀ ਪੋਸੀਬਿਲਿਟੀ ਨਹੀਂ। ਜ਼ਰਾ ਝਾਤ ਮਾਰ ਕੇ ਵੇਖੋ, ਦੁਨੀਆ ਦਾ ਕਿਹੜਾ ਕੋਨਾ ਹੈ ਜਿੱਥੇ ਜੇ ਬੰਦੇ ਨੇ ਬੁਰੇ ਪਾਸੇ ਜਾਣਾ ਹੋਵੇ ਤੇ ਉਹਨੂੰ ਕੋਈ ਬਾਹੋਂ ਫੜ ਕੇ ਰੋਕ ਲੈ, ਕੋਈ ਨਹੀਂ ਰੋਕ ਸਕਦਾ। ਕਿੱਥੇ ਹੈ ਜਿੱਥੇ ਦੁਨੀਆ ਦੇ ਕਿਸੇ ਕੋਨੇ 'ਚ ਸਮੱਸਿਆ ਨਹੀਂ? ਪਰ ਆਪਾਂ ਪੰਜਾਬੀ ਲੋਕ ਹਾਂ, ਪੰਜਾਬ ਦੇ ਰਹਿਣ ਵਾਲੇ, ਅਸੀਂ ਜੇ ਦਸ ਮਿੰਟ ਗੱਲ ਕਰਾਂਗੇ ਤੇ ਸਾਡੀ ਗੱਲ ਦੇ ਵਿੱਚ ਨੌ ਜਾਂ ਸਾਢੇ ਨੌ ਮਿੰਟ ਆਪਣੀ ਧਰਤੀ ਦੀ ਬੁਰਾਈ ਹੋਏਗੀ। ਸਾਡਾ ਕਲਚਰ ਨਹੀਂ ਚੰਗਾ, ਸਾਡੀ ਸੁਸਾਇਟੀ ਨਹੀਂ ਚੰਗੀ, ਸਾਡੀ ਧਰਤੀ ਨਹੀਂ ਚੰਗੀ, ਉੱਥੇ ਬੁਰਾ ਹਾਲ ਹੈ। ਯਾਨੀ ਮੈਂ ਇਹ ਨਹੀਂ ਕਹਿੰਦਾ ਵੀ ਸਮੱਸਿਆ ਨਹੀਂ ਹੈ, ਮੈਂ ਇਹ ਨਹੀਂ ਕਹਿੰਦਾ ਵੀ ਪ੍ਰੋਬਲਮ ਨਹੀਂ ਹੈ, ਮੈਂ ਇਸ ਗੱਲ ਤੋਂ ਵੀ ਨਹੀਂ ਮੁਨਕਰ ਹੋ ਰਿਹਾ ਵੀ ਜਿਹੜੇ ਪ੍ਰੋਬਲਮ ਦੀ ਗੱਲ ਕਰਦੇ ਨੇ ਉਸ ਉਹ ਉਹਨਾਂ ਦੇ ਅੰਦਰ ਕੋਈ ਖੋਟ ਹੈ, ਮੈਂ ਇਹ ਨਹੀਂ ਕਹਿ ਰਿਹਾ। ਪਰ ਮੈਂ ਇਹ ਕਹਿ ਰਿਹਾ, ਜਦੋਂ ਅਸੀਂ ਇੱਕ ਗੱਲ ਨੂੰ ਬਾਰ-ਬਾਰ ਬਾਰ-ਬਾਰ ਦੁਹਰਾਈ ਜਾਵਾਂਗੇ ਤੇ ਉਹ ਸਾਡੇ ਅੰਦਰ ਸਾਡੀ ਫੀਲਿੰਗ ਨੂੰ ਜਾਂ ਸਾਡੇ ਅਹਿਸਾਸ ਨੂੰ ਕੀ ਅਸਰ ਕਰੇਗੀ, ਕਦੇ ਅਸੀਂ ਸੋਚਿਆ? ਸਾਡੇ ਅੰਦਰ ਉਹ ਆਪਣੇ ਆਪ ਪ੍ਰਤੀ ਕਿਹੋ ਜਿਹੀ ਭਾਵਨਾ ਪੈਦਾ ਕਰੇਗੀ? ਸਾਡੀ ਮੋਸਟਲੀ ਜਿਹੜੀ ਡਿਸਕਸ਼ਨ ਹੈ ਆਪਣੇ ਮਜ਼ਹਬ ਨੂੰ ਲੈ ਕੇ, ਧਰਮ ਨੂੰ ਲੈ ਕੇ, ਸਮਾਜ ਨੂੰ ਲੈ ਕੇ, ਧਰਤੀ ਨੂੰ ਲੈ ਕੇ, ਜਿੱਥੇ ਅਸੀਂ ਜੰਮੇ ਪਲੇ ਹਾਂ, ਜਿੱਥੇ ਸਾਡਾ ਮੁੱਢ ਕਦੀਮ ਹੈ, ਪਚਾਨਵੇਂ ਪਰਸੈਂਟ ਨੈਗੇਟਿਵ ਹੋਏਗੀ। ਅਸਲ 'ਚ ਮੈਂ ਕਈ ਵਾਰ ਸੋਚਦਾ, ਦੁਸ਼ਮਣ ਦਾ ਹਥਿਆਰ ਇਹ ਵੀ ਇੱਕ ਹੁੰਦਾ ਹੈ, ਤੁਸੀਂ ਸਾਹਮਣੇ ਵਾਲੇ ਨੂੰ ਨੈਗੇਟਿਵ ਕਰ ਦਿਓ, ਉਹਦੀ ਅਪਰੋਚ ਇੰਨੀ ਨੈਗੇਟਿਵ ਕਰ ਦਿਓ ਵੀ ਉਹ ਪੋਜ਼ੀਟਿਵ ਨਾ ਸੋਚੇ, ਕਿਉਂਕਿ ਜੋ ਵੀ ਨਿਕਲਣਾ ਉਹ ਪੋਜ਼ੀਟਿਵਿਟੀ ਚੋਂ ਨਿਕਲਣਾ, ਵੀ ਬੰਦਾ ਹਾਂ ਪੱਖੀ ਸੋਚੇ। ਹੁਣ ਅਸੀਂ ਸਾਰੇ ਜਿੰਨੇ ਆ, ਸਾਡੇ ਕੋਲ ਤਰਕੀਬਾਂ ਤੇ ਬਹੁਤ ਨੇ। ਕਿਸੇ ਬੰਦੇ ਨੂੰ ਕੋਈ ਸ਼ਿਕਾਰੀ ਸੀ ਤੇ ਉਹਦੇ ਭੱਥੇ 'ਚ ਤੀਰ ਹੀ ਤੀਰ ਸਨ, ਸਾਰਾ ਭੱਥਾ ਉਹਦਾ ਤੀਰਾਂ ਨਾਲ ਭਰਿਆ, ਮੋਢੇ ਤੇ ਉਹਨੇ ਕਮਾਨ ਪਾਈ ਹੋਈ। ਦੂਜੇ ਬੰਦੇ ਨੇ ਉਹਨੂੰ ਪੁੱਛਿਆ ਵੀ ਤੂੰ ਇੰਨਾ ਭੱਥਾ ਤੀਰਾਂ ਨਾਲ ਭਰਿਆ, ਮੋਢੇ ਤੇ ਕਮਾਨ ਪਾਈ, ਕਿੱਥੇ ਚੱਲਿਆ? ਕਹਿੰਦਾ ਪਤਾ ਨਹੀਂ, ਬਸ ਜੰਗਲ 'ਚ ਜਾ ਰਿਹਾ। ਤੂੰ ਸ਼ਿਕਾਰ ਖੇਡਣ ਚੱਲਿਆ? ਕਹਿੰਦਾ ਨਹੀਂ। ਤੇਰਾ ਨਿਸ਼ਾਨਾ ਪੱਕਾ ਹੈ? ਕਹਿੰਦਾ ਇਹਦਾ ਵੀ ਕੋਈ ਯਕੀਨ ਨਹੀਂ। ਕਹਿਣ ਲੱਗਿਆ ਹੱਦ ਹੋ ਗਈ, ਭੱਥਾ ਤੇਰਾ ਤੀਰਾਂ ਨਾਲ ਭਰਿਆ, ਮੋਢੇ ਤੇ ਤੇਰੇ ਕਮਾਨ ਹੈ, ਤੈਨੂੰ ਇਹ ਹੀ ਨਹੀਂ ਪਤਾ ਤੀਰ ਚਲਾਉਣਾ ਕਿੱਥੇ, ਤੇਰਾ ਕੋਈ ਟੀਚਾ ਨਹੀਂ, ਤੇਰਾ ਕੋਈ ਨਿਸ਼ਾਨਾ ਨਹੀਂ, ਤੂੰ ਸਫ਼ਰ ਤੇ ਨਿਕਲ ਗਿਆ, ਮੋਢੇ ਤੇ ਕਮਾਨ ਪਾ ਕੇ, ਦੇਖ ਤੇਰੀ ਸ਼ਿਕਾਰੀਆਂ ਵਾਲੀ ਤੂੰ ਹੰਟਰ ਹੈ, ਨਾ ਤੈਨੂੰ ਆਪਣੇ ਨਿਸ਼ਾਨੇ ਤੇ ਯਕੀਨ ਹੈ, ਤੂੰ ਸ਼ਿਕਾਰ ਖੇਡਣ ਚੱਲਿਆ ਕਿ ਨਹੀਂ ਚੱਲਿਆ ਜੇ ਇਸ ਗੱਲ ਤੇ ਵੀ ਤੂੰ ਡਾਊਟਫੁਲ ਹੈ, ਕਨਫਿਊਜ਼ ਹੈ।
ਤੇਰਾ ਤੀਰਾਂ ਦਾ ਭੱਥਾ ਤੇਰਾ ਕੁਝ ਨਹੀਂ ਸਵਾਰੇਗਾ। ਜਿਨ੍ਹਾਂ ਦੇ ਨਿਸ਼ਾਨੇ ਹੋਣ ਤੇ ਜਿਨ੍ਹਾਂ ਦਾ ਨਿਸ਼ਾਨਾ ਜਿਨ੍ਹਾਂ ਨੂੰ ਲਾਉਣਾ ਆਉਂਦਾ ਹੋਵੇ, ਉਹਨਾਂ ਲਈ ਤਾਂ ਇੱਕ ਤੀਰ ਹੀ ਵਾਧੂ ਹੁੰਦਾ ਹੈ। ਤੂੰ ਇੱਕ ਭੱਥਾ ਛੱਡ ਕੇ ਭਾਵੇਂ ਥੱਬਾ ਤੀਰਾਂ ਦਾ ਚੁੱਕ ਕੇ ਲੈ ਜਾ, ਤੂੰ ਕੱਖ ਨਹੀਂ ਕਰ ਸਕਦਾ। ਵਿਉਂਤਾਂ ਕੁਝ ਨਹੀਂ ਕਰਦੀਆਂ ਦੁਨੀਆ 'ਚ ਜੇ ਬੰਦੇ ਦਾ ਮਕਸਦ ਜਾਂ ਟੀਚਾ ਸਾਫ਼ ਨਾ ਹੋਵੇ, ਤੇ ਜੇ ਉਸ ਟੀਚੇ ਬਾਰੇ ਉਹ ਇੱਕ ਪੈਰ ਵੀ ਨਹੀਂ ਨਾ ਪੁੱਟਦਾ, ਤੇ ਉਹਦੀਆਂ ਸਿਆਣਪਾਂ ਦੀ, ਉਹਦੀਆਂ ਵਿਉਂਤਾਂ ਦੀ, ਉਹਦੀਆਂ ਸਲਾਹਾਂ ਦੀ ਕੌਡੀ ਕੀਮਤ ਨਹੀਂ। ਇਹ ਕੋਈ ਤਾਂ ਕਿਤਾਬਾਂ 'ਚ ਬਹੁਤ ਲਿਖਿਆ ਪਿਆ, ਲਾਇਬ੍ਰੇਰੀਆਂ ਭਰੀਆਂ ਪਈਆਂ, ਵਿਉਂਤਾਂ ਹੀ ਦਿੱਤੀਆਂ ਹੋਈਆਂ ਨੇ। ਹੁਣ ਇਹ ਤਾਂ ਉਵੇਂ ਦੀ ਖੇਡ ਹੈ ਵੀ ਕੋਈ ਬੰਦਾ ਤੈਰਾਕੀ ਬਾਰੇ ਪੁਸਤਕ ਲਿਖਦਾ ਵੀ ਤੈਰਨ ਦੀ ਆਹ ਆਹ ਤਕਨੀਕ ਹੈ, ਪਰ ਉਹਨੂੰ ਕਿਸੇ ਨੇ ਪੁੱਛਿਆ ਜੀ ਤੁਸੀਂ ਕਦੇ ਸਵਿਮਿੰਗ ਪੂਲ 'ਚ ਉਤਰੇ ਹੋ? ਉਹ ਕਹਿੰਦਾ ਨਹੀਂ, ਮੈਨੂੰ ਤਾਂ ਡਰ ਲੱਗਦਾ ਪਾਣੀ ਤੋਂ, ਮੈਂ ਤਾਂ ਨਹੀਂ ਜਾਂਦਾ ਉੱਥੇ ਕਦੇ ਵੀ, ਮਰਨਾ। ਕਹਿੰਦੀ ਐਡੀ ਕਿਤਾਬ ਲਿਖ ਦਿੱਤੀ ਹੈ, ਇਹ ਤੁਹਾਡੀ ਜੁਗਤ ਨੂੰ ਫੋਲੋ ਕੌਣ ਕਰੇਗਾ? ਜੇ ਦੁਨੀਆ ਨੂੰ ਪਤਾ ਲੱਗਿਆ ਵੀ ਇਹ ਤਾਂ ਆਪ ਪਾਣੀ ਤੋਂ ਡਰਦਾ ਹੈ ਤੇ ਕਿਤਾਬ ਇਹਨੇ ਦੋ ਸੌ ਪੰਨੇ ਦੀ ਲਿਖੀ ਹੈ, ਤੁਹਾਡੀ ਇਹ ਕਿਤਾਬ ਦਾ ਕੌਡੀ ਮੁੱਲ ਨਹੀਂ ਰਹਿ ਜਾਣਾ। ਸਮੱਸਿਆ ਹੈ ਇਸ ਗੱਲ ਵਿੱਚ। ਪਹਿਲਾਂ ਤਾਂ ਇਹ ਭਗਤ ਕਬੀਰ ਸਾਹਿਬ ਮਹਾਰਾਜ ਨੂੰ ਕਿਹਾ ਤੁਹਾਡੀ ਜਾਤ, ਉਹ ਕਹਿੰਦੇ ਮੈਨੂੰ ਤਾਂ ਫਖਰ ਹੀ ਬੜਾ ਆਪਣੇ ਜੁਲਾਹੇ ਹੋਣ ਤੇ। ਤੁਹਾਨੂੰ ਹੁੰਦਾ ਹੋਏਗਾ, ਮੈਨੂੰ ਤਾਂ ਕੋਈ ਰਿਸਕ ਨਹੀਂ ਮੇਰੇ ਆਪਣੇ ਆਪ ਉੱਤੇ। ਮੈਨੂੰ ਪਤਾ ਜਿਹੜੀ ਡੋਜ਼ ਤੁਸੀਂ ਮੈਨੂੰ ਦੇਣੀ ਚਾਹੁੰਦੇ ਵੀ ਮੈਂ ਮੰਨ ਲਵਾਂ ਵੀ ਮੈਂ ਨੀਵਾਂ, ਕਿਉਂ ਮੰਨਾਂ? ਤੁਹਾਡੇ ਕਹਿਣ ਤੇ ਮੈਂ ਇਹ ਮੰਨਾਂ ਵੀ ਮੈਂ ਨੀਵਾਂ, ਕਿਉਂ? ਤੁਸੀਂ ਮੈਨੂੰ ਨੀਵਾਂ ਮੰਨਦੇ ਹੋ, ਤੁਹਾਡੀ ਸਮੱਸਿਆ ਹੈ, ਮੇਰੀ ਨਹੀਂ। ਤੁਸੀਂ ਕਿਸੇ ਬਾਰੇ ਨੈਗੇਟਿਵ ਸੋਚੋ, ਇਹ ਤੁਹਾਡੀ ਪ੍ਰੋਬਲਮ ਹੈ, ਮੇਰੀ ਨਹੀਂ। ਪਰ ਮੈਂ ਤੁਹਾਡੀ ਉਸ ਨੈਗੇਟਿਵਿਟੀ ਦਾ, ਉਸ ਗਲਤ ਪ੍ਰਚਾਰ ਦਾ, ਉਸ ਪ੍ਰਾਪੇਗੰਡੇ ਦਾ ਆਪਣੇ ਆਪ ਨੂੰ ਹਿੱਸਾ ਬਣਾ ਲਵਾਂ, ਮੇਰੀ ਕੀ ਮਜਬੂਰੀ ਹੈ? ਮੇਰੀ ਤਾਂ ਕੋਈ ਮਜਬੂਰੀ ਨਹੀਂ ਨਾ। ਮੈਂ ਇੱਕ ਸੱਜਣ ਦੇ ਵਿਚਾਰ ਪੜ੍ਹ ਰਿਹਾ ਸਾਂ, ਉਹ ਕਹਿੰਦਾ ਹੈ ਕਿ ਇਹੋ ਜਿਹਾ ਜ਼ਹਿਰ ਹੈ ਜਿਹੜਾ ਬੰਦਾ ਖੁਦ ਖਰੀਦ ਕੇ ਖਾਂਦਾ ਹੈ, ਮੰਗ ਕੇ ਖਾਂਦਾ ਹੈ, ਤੇ ਉਹਦੇ 'ਚ ਇੰਟਰਸਟ ਲੈਣਾ ਸ਼ੁਰੂ ਕਰ ਦਿੰਦਾ ਹੈ ਤੇ ਅੰਦਰੋਂ ਅੰਦਰ ਜੀਵ ਨੂੰ ਖੋਖਲਿਆਂ ਕਰ ਦਿੰਦਾ ਹੈ। ਸੋ ਭਗਤ ਜੀ ਮਹਾਰਾਜ ਨੇ ਬੜੇ ਪੂਰਨੇ ਪਾਏ ਨੇ ਬਾਣੀ ਦੇ ਇਹ ਪਹਿਲੂ ਵੀ ਸਾਡੇ ਵਾਸਤੇ ਬੜੇ ਸਮਝਣ ਯੋਗ ਨੇ ਕਿ ਉਹਨਾਂ ਨੇ ਮਨੁੱਖ ਨੂੰ ਕਰਮ ਆਧਾਰਿਤ ਤਾਂ ਵੰਡਿਆ ਵੀ ਚੋਰੀ ਕਰਦਾ ਤੇ ਚੋਰ ਹੈ, ਠੱਗੀ ਮਾਰਦਾ ਤੇ ਠੱਗ ਹੈ, ਪਰ ਜਨਮ ਆਧਾਰਿਤ ਨਹੀਂ ਮੰਨਿਆ। ਜਨਮ ਆਧਾਰਿਤ ਉਹਨਾਂ ਨੇ ਇਹੀ ਕਿਹਾ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਗੁਰਮਤਿ ਇੰਨੀ ਬਰਾਬਰਤਾ ਸੰਸਾਰ ਨੂੰ ਦਿੰਦੀ, ਚੌਂ ਵਰਨਾਂ ਕੋ ਸਾਂਝਾ ਉਪਦੇਸ਼ ਦਿੰਦੀ। ਇੱਕ ਬਾਟੇ ਦੀ ਪੌਲ ਦੇ ਕੇ ਮਹਾਰਾਜ ਨੇ ਸਾਰਿਆਂ ਨੂੰ ਇੱਕ ਲੜੀ 'ਚ ਪਰੋਇਆ। ਪਰ ਦੂਜਾ ਪਹਿਲੂ ਇਹ ਹੈ ਵੀ ਮਹਾਰਾਜ ਨੇ ਸਾਨੂੰ ਇਹ ਵੀ ਕਿਹਾ ਵੀ ਇਹ ਜਿਹੜਾ ਮਿੱਠਾ ਜ਼ਹਿਰ ਹੈ, ਇਸ ਤੋਂ ਵੀ ਤੁਸੀਂ ਬਚਣ ਦਾ ਉਪਰਾਲਾ ਕਰਨਾ ਹੈ। ਆਪਣੀ ਹੋਂਦ ਉੱਤੇ ਮਾਣ ਕਰੋ, ਆਪਣੇ ਬਜ਼ੁਰਗਾਂ ਤੇ ਮਾਣ ਕਰੋ, ਆਪਣੀ ਬੋਲੀ ਤੇ, ਆਪਣੇ ਕਲਚਰ ਤੇ ਮਾਣ ਕਰੋ। ਹਾਂ, ਗਲਤ ਚੀਜ਼ਾਂ ਦਾ ਤਿਆਗ ਜ਼ਰੂਰ ਕਰਦੇ, ਕਿਉਂਕਿ ਘਰ ਹੋਵੇ ਤੇ ਕਚਰਾ ਅੰਦਰ ਆਉਂਦਾ ਹੀ ਆਉਂਦਾ। ਉਹਨੂੰ ਵੀ ਇਹ ਨਹੀਂ ਕਚਰੇ ਤੇ ਮਾਣ ਨਹੀਂ ਕਰੀਦਾ, ਕਚਰਾ ਕੱਢੀਦਾ, ਮਾਣ ਆਪਣੇ ਘਰ ਤੇ ਕਰੀਦਾ। ਪਰ ਅਸੀਂ ਕਈ ਵਾਰ ਉਲਟੇ ਤੁਰ ਪੈਂਦੇ ਹਾਂ, ਕਚਰੇ ਤੇ ਮਾਣ ਕਰਨ ਲੱਗ ਜਾਂਦੇ ਹਾਂ। ਆ ਜਿੰਨਾ ਤੁਸੀਂ ਪ੍ਰਚਾਰ ਸੁਣਦੇ ਸਭ ਕਚਰੇ ਤੇ ਮਾਣ ਹੋ। ਘਰ 'ਚ ਕੂੜਾ ਆ ਗਿਆ, ਅਸੀਂ ਕੂੜੇ ਨੂੰ ਹੀ ਸਲਾਹੀ ਜਾਂਦੇ ਹਾਂ ਵੀ ਅਸੀਂ ਜੀ ਸ਼ਰਾਬ ਪੀਂਦੇ ਹੁੰਦੇ ਹਾਂ ਜੀ, ਅਸੀਂ ਗੰਨਾ ਲੈ ਕੇ ਰੌਲਾ ਪਾਉਂਦੇ ਹਾਂ। ਇਹ ਖਰੂਦ ਕਰਨਾ, ਇਹ ਕਚਰਾ ਹੈ। ਇਹ ਸਾਡੇ ਬਜ਼ੁਰਗਾਂ ਦੀ, ਤੁਸੀਂ ਕਚਰੇ ਜਿਹੜਾ ਘਰ 'ਚ ਲੰਘ ਆਇਆ, ਬੂਹਾ ਖੁੱਲ੍ਹਾ ਤੇ ਕਚਰਾ ਘਰ 'ਚ ਆ ਗਿਆ, ਕੂੜਾ ਘਰ 'ਚ ਆ ਗਿਆ, ਉਹਨੂੰ ਤੁਸੀਂ ਸ਼ਿੰਗਾਰ ਕੇ ਰੱਖਣ ਲੱਗ ਪਏ, ਇਹਨੂੰ ਬਾਹਰ ਕੱਢੋ। ਬਾਕੀ ਘਰ ਬਹੁਤ ਸੋਹਣਾ ਹੈ, ਬਾਕੀ ਚੀਜ਼ਾਂ ਬਹੁਤ ਵਧੀਆ ਨੇ। ਮਾਣ ਉਹਨਾਂ ਤੇ ਕਰੋ ਜਿਹੜੀਆਂ ਤੁਹਾਡੇ ਜੀਵਨ ਨੂੰ ਸਵਾਰਨ ਵਾਲੀਆਂ ਚੀਜ਼ਾਂ ਨੇ। ਸਾਡੇ ਕੋਲ ਮਹਾਰਾਜ ਦੀ ਬਾਣੀ ਹੈ, ਸਾਡੇ ਪੁਰਖਿਆਂ ਦੀ ਵਿਰਾਸਤ ਹੈ, ਸਾਡੀ ਬੋਲੀ ਹੈ, ਸਾਡਾ ਕਲਚਰ ਹੈ, ਸਾਨੂੰ ਗੁਰੂ ਸਾਹਿਬਾਂ ਦੀ, ਸਾਡੇ ਬਜ਼ੁਰਗਾਂ ਦੀ ਦਿੱਤੀ ਦੇਣ, ਉਹਨਾਂ ਦੀਆਂ ਜਿੱਤਾਂ ਨੇ। ਤਾਰੀਖ ਭਰੀ ਪਈ ਹੈ ਮਾਣ ਕਰਨ ਵਾਲੀਆਂ ਚੀਜ਼ਾਂ ਨਾਲ, ਉਹਨਾਂ ਤੇ ਮਾਣ ਕਰੀਏ। ਪਰ ਮੁਸ਼ਕਲ ਇਹ ਹੈ ਵੀ ਨੱਬੇ ਪਰਸੈਂਟ ਜਿਹੜਾ ਉਹ ਅਸੀਂ ਕਚਰੇ ਨੂੰ ਸਲਾਹੀ ਜਾ ਰਹੇ, ਜਿਹਨੂੰ ਜਿਹਨੂੰ ਨਖੇਧ ਕਹਿ ਕੇ ਬਾਹਰ ਕੱਢਣਾ ਚਾਹੀਦਾ, ਉਹਦੀ ਵਡਿਆਈ ਕਰਨ ਲੱਗਾ ਹੋਇਆ ਮੁਲਕ। ਤੇ ਪਰਖ ਕਰੀਏ ਦੋਵਾਂ ਚੀਜ਼ਾਂ ਦੀ, ਕੱਚ ਤੇ ਸੱਚ ਦਾ ਜਿੰਨਾ ਚਿਰ ਨਿਰਣਾ ਨਹੀਂ ਹੋਏਗਾ, ਓਨਾ ਚਿਰ ਉਲਝਣ ਵਧੇਗੀ। ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਮਿਹਰ ਕਰਨ, ਗੁਰੂ ਜੀ ਦੇ ਬਚਨ, ਸਤਿਗੁਰਾਂ ਦੀ ਦਿੱਤੀ ਹੋਈ ਬਖਸ਼ਿਸ਼ ਸਾਡੇ ਜੀਵਨ ਦਾ ਹਿੱਸਾ ਬਣੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਾਰਿਆਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।